ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਕਈ ਪਿੰਡ ਹੁਣ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ। ਇਸ ਮੁਹਿੰਮ ਦੇ ਤਹਿਤ ਹੁਣ ਤੱਕ ਪੁਲਿਸ ਦੇ ਵੱਲੋਂ ਸਤਾਰਾਂ ਹਜ਼ਾਰ ਚਾਰ ਸੌ ਚੁਤਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ, ਸਤਾਈ ਹਜ਼ਾਰ ਸਤਾਸੀ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ, ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਜਿੱਥੇ ਕਿ Bathinda ਸ਼ਹਿਰ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਉੱਥੇ ਵੀ ਪੁਲਿਸ ਵੱਲੋਂ ਤੇਜ਼ੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਇੱਕ ਅਜਿਹੀ ਹੀ ਕਾਰਵਾਈ ਦੇਖਣ ਨੂੰ ਮਿਲੀ, ਜਿੱਥੇ ਕਿ ਪੁਲਿਸ ਵੱਲੋਂ ਇੱਕ Delivery Boy ਨੂੰ ਅਰੈਸਟ ਕੀਤਾ ਗਿਆ ਹੈ। ਜੀ ਹਾਂ, ਇਸ Delivery Boy ਤੇ ਇਹ ਇਲਜ਼ਾਮ ਹੈ ਕਿ ਇਸ ਵੱਲੋਂ ਇੱਕ ਮਹਿਲਾ ਦੀਆਂ ਵਾਲੀਆਂ ਝਪਟੀਆਂ ਗਈਆਂ ਸਨ, ਜਿਸ ਦੀ ਕਿ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਤੇ ਇਸ ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਇਸ ਦਾ ਚਿਹਰਾ ਕੈਦ ਹੋ ਗਿਆ ਸੀ ਅਤੇ ਇਸ ਪੂਰੇ ਮਾਮਲੇ ਦੀ ਜੋ ਰਿਪੋਰਟ ਹੈ ਉਹ ਪੁਲਿਸ ਕੋਲ ਪਹੁੰਚਾਈ ਗਈ। ਪੁਲਿਸ ਨੇ ਸੀਸੀਟੀਵੀ ਕੈਮਰਾ ਖੰਗਾਲੇ ਅਤੇ ਮਾਮਲੇ ਦੀ ਜਾਂਚ ਕਰਦਿਆਂ ਹੋਇਆ ਇਸ ਫੂਡ Delivery Boy ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਜਿੱਥੇ ਕਿ ਕਹਿ ਸਕਦੇ ਹਾਂ ਕਿ ਇਲਾਕੇ 'ਚ ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ ਵੱਧਦੀਆਂ ਨਜ਼ਰ ਆਉਂਦੀਆਂ ਨੇ, ਉੱਥੇ ਪੁਲਿਸ ਵੀ ਤੇਜ਼ੀ ਨਾਲ ਤਫਤੀਸ਼ ਕਰਦੇ ਹੋਏ ਕਾਰਵਾਈ ਕਰਦੀ ਹੈ ਅਤੇ ਉਸ ਦੀ ਹੀ ਮਿਸਾਲ ਬਣਿਆ ਇਹ ਮਾਮਲਾ, ਜਿਸ ਵਿੱਚ ਪੁਲਿਸ ਵੱਲੋਂ ਜਲਦ ਹੀ ਇਸ Delivery Boy ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਵੱਲੋਂ ਇੱਕ ਮਹਿਲਾ ਦੀ ਵਾਲੀਆਂ ਝਪਟੀਆਂ ਗਈਆਂ ਸਨ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਪੁਲਿਸ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ, ਜਿੱਥੇ ਕੰਪਲੇਨੈਂਟ ਸੀ ਮਨਜੀਤ ਕੌਰ, ਉਹਨਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਉਹ ਕਿਤੇ ਜਾ ਰਹੇ ਸੀਗੇ ਤੇ ਇੱਕ ਮੋਟਰਸਾਈਕਲ ਤੇ ਇੱਕ ਜ਼ੋਮੈਟੋ ਵਾਲਾ ਲੜਕਾ ਸੀਗਾ, ਉਹ ਉੱਥੇ ਆਇਆ ਤੇ ਉਹਨਾਂ ਦੀਆਂ ਕੰਨਾਂ ਚੋਂ ਜਿਹੜੀਆਂ ਵਾਲੀਆਂ ਸੀ ਖੋਹ ਕੇ ਲੈ ਗਿਆ, ਪੱਟ ਕੇ ਲੈ ਗਿਆ ਬੇਸਿਕਲੀ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਅਸੀਂ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਅਸੀਂ ਇਹਦੇ ਵਿੱਚ ਵੱਖ-ਵੱਖ ਟੀਮਾਂ, ਥਾਣਾ ਥਰਮਲ ਤੇ ਪੀਸੀਆਰ ਦੀ ਟੀਮ ਹੈ, ਜਿਹੜਾ ਇੰਚਾਰਜ ਪੀਸੀਆਰ ਏਐਸਆਈ ਸੰਜੀਵ ਹੈ, ਇਹਨਾਂ ਦੀ ਟੀਮਾਂ ਅਸੀਂ ਵੱਖ-ਵੱਖ ਬਣਾਈਆਂ। ਇਹਨਾਂ ਦੋ ਟੀਮਾਂ ਨੇ ਸੀਸੀਟੀਵੀ ਫੁਟੇਜ, ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਤਹਿਤ ਕੰਮ ਕਰਦੇ ਹੋਏ ਜਿਹੜਾ ਇਹ ਦੋਸ਼ੀ ਸੀਗਾ ਆਕਾਸ਼ਦੀਪ ਕੁਮਾਰ, ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਇਸ ਜਿਹੜਾ ਦੋਸ਼ੀ ਹੈਗਾ, ਅਸੀਂ ਇਸ ਦਾ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਜੋ ਜੋ ਵੀ ਇਹਦੇ ਵਿੱਚ ਖੋਹ ਹੋਇਆ ਹੈਗਾ, ਫਿਰ ਉਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ।
ਇਹਦੇ ਪੁਰਾਣਾ ਮੁਕੱਦਮਾ ਹੈ ਸਰ ਕੋਈ ਦਰਜ?
ਜੋ ਪ੍ਰੀਲਿਮਿਨਰੀ ਪੁੱਛਗਿੱਛ ਹਜੇ ਤੱਕ ਇਹਦੇ ਸਾਹਮਣੇ ਆਇਆ ਵੀ ਇਹਦਾ ਕੋਈ ਪਾਸਟ ਰਿਕਾਰਡ ਹੈ ਨਹੀਂ, ਇਹ ਜੋਮੈਟੋ ਦੀ ਡਿਲੀਵਰੀ ਦਾ ਕੰਮ ਕਰਦਾ ਹੈਗਾ। ਬਾਕੀ ਫਿਰ ਵੀ ਅਸੀਂ ਰਿਮਾਂਡ ਹਾਸਲ ਕਰਨ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਡੀਪਲੀ ਦੇਖਾਂਗੇ, ਕਿਤੇ ਹੋਰ ਕੋਈ ਮੁਕੱਦਮਾ ਦਰਜ ਹੈ ਜਾਂ ਕਿੱਦਾਂ ਹੈ, ਤੇ ਬਣਦੀ ਅਕੋਰਡਿੰਗਲੀ ਬਣਦੀ ਕਾਰਵਾਈ ਕਰਾਂਗੇ।
ਤੇ ਬਰਾਮਦਗੀ ਹੋ ਗਈ ਸਰ ਇਹ ਤੋਂ?
ਨਹੀਂ, ਹਜੇ ਅਸੀਂ ਜਿਹੜਾ ਦੋਸ਼ੀ ਹੈਗਾ ਉਸ ਨੂੰ ਅਰੈਸਟ ਕਰ ਲਿਆ ਹੈਗਾ ਜੀ। ਬਾਕੀ ਹੁਣ ਦੋਸ਼ੀ ਦੀ ਜਦੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ, ਫਿਰ ਅੱਗੇ ਜੋ ਵੀ ਹੋਊਗਾ, ਫਿਰ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਇਕੱਲਾ ਹੀ ਬੰਦਾ ਸੀ ਸਰ?
ਹਾਂਜੀ, ਇਹ ਜਦੋਂ ਆਇਆ ਸੀਗਾ, ਇਹ ਇਕੱਲਾ ਹੀ ਸੀਗਾ ਮੋਟਰਸਾਈਕਲ ਤੇ ਤੇ ਵਾਲੀਆਂ ਉਦੋਂ ਝਪੱਟ ਮਾਰ ਕੇ ਲੈ ਗਿਆ ਸੀਗਾ, ਤਾਂ ਜਿਸ ਤੇ ਫਿਰ ਸਾਰੀ ਸੀਸੀਟੀਵੀ ਫੁਟੇਜ ਦੀ ਟ੍ਰੇਲ ਤੋਂ ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ ਹੈਗਾ ਜੀ। ਹੁਣ ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ। ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ, ਜਿੱਥੇ ਕੰਪਲੇਨੈਂਟ ਸੀ ਮਨਜੀਤ ਕੌਰ, ਉਹਨਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਉਹ ਕਿਤੇ ਜਾ ਰਹੇ ਸੀਗੇ ਤਾਂ ਇੱਕ ਮੋਟਰਸਾਈਕਲ ਤੇ ਇੱਕ ਜੋਮੈਟੋ ਵਾਲਾ ਲੜਕਾ ਸੀਗਾ, ਉਹ ਉੱਥੇ ਆਇਆ ਤੇ ਉਹਨਾਂ ਦੀਆਂ ਕੰਨਾਂ ਚੋਂ ਜਿਹੜੀਆਂ ਵਾਲੀਆਂ ਸੀ ਖੋਹ ਕੇ ਲੈ ਗਿਆ, ਪੱਟ ਕੇ ਲੈ ਗਿਆ ਬੇਸਿਕਲੀ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਅਸੀਂ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਅਸੀਂ ਇਹਦੇ ਵਿੱਚ ਵੱਖ-ਵੱਖ ਟੀਮਾਂ, ਥਾਣਾ ਥਰਮਲ ਤੇ ਪੀਸੀਆਰ ਦੀ ਟੀਮ ਹੈ, ਜਿਹੜਾ ਇੰਚਾਰਜ ਪੀਸੀਆਰ ਏਐਸਆਈ ਸੰਜੀਵ ਹੈ, ਇਹਨਾਂ ਦੀ ਟੀਮਾਂ ਅਸੀਂ ਵੱਖ-ਵੱਖ ਬਣਾਈਆਂ। ਇਹਨਾਂ ਦੋ ਟੀਮਾਂ ਨੇ ਸੀਸੀਟੀਵੀ ਫੁਟੇਜ, ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਤਹਿਤ ਕੰਮ ਕਰਦੇ ਹੋਏ ਜਿਹੜਾ ਇਹ ਦੋਸ਼ੀ ਸੀਗਾ ਆਕਾਸ਼ਦੀਪ ਕੁਮਾਰ, ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਇਸ ਜਿਹੜਾ ਦੋਸ਼ੀ ਹੈਗਾ, ਅਸੀਂ ਇਸ ਦਾ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਜੋ ਜੋ ਵੀ ਇਹਦੇ ਵਿੱਚ ਖੋਹ ਹੋਇਆ ਹੈਗਾ, ਫਿਰ ਉਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ।
ਇਹਦੇ ਪੁਰਾਣਾ ਮੁਕੱਦਮਾ ਹੈ ਸਰ ਕੋਈ ਦਰਜ?
ਜੋ ਪ੍ਰੀਲਿਮਿਨਰੀ ਪੁੱਛਗਿੱਛ ਹਜੇ ਤੱਕ ਇਹਦੇ ਸਾਹਮਣੇ ਆਇਆ ਵੀ ਇਹਦਾ ਕੋਈ ਪਾਸਟ ਰਿਕਾਰਡ ਹੈ ਨਹੀਂ, ਇਹ ਜੋਮੈਟੋ ਦੀ ਡਿਲੀਵਰੀ ਦਾ ਕੰਮ ਕਰਦਾ ਹੈਗਾ। ਬਾਕੀ ਫਿਰ ਵੀ ਅਸੀਂ ਰਿਮਾਂਡ ਹਾਸਲ ਕਰਨ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਡੀਪਲੀ ਦੇਖਾਂਗੇ, ਕਿਤੇ ਹੋਰ ਕੋਈ ਮੁਕੱਦਮਾ ਦਰਜ ਹੈ ਜਾਂ ਕਿੱਦਾਂ ਹੈ, ਤੇ ਬਣਦੀ ਅਕੋਰਡਿੰਗਲੀ ਬਣਦੀ ਕਾਰਵਾਈ ਕਰਾਂਗੇ।
ਤੇ ਬਰਾਮਦਗੀ ਹੋ ਗਈ ਸਰ ਇਹ ਤੋਂ?
ਨਹੀਂ, ਹਜੇ ਅਸੀਂ ਜਿਹੜਾ ਦੋਸ਼ੀ ਹੈਗਾ ਉਸ ਨੂੰ ਅਰੈਸਟ ਕਰ ਲਿਆ ਹੈਗਾ ਜੀ। ਬਾਕੀ ਹੁਣ ਦੋਸ਼ੀ ਦੀ ਜਦੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ, ਫਿਰ ਅੱਗੇ ਜੋ ਵੀ ਹੋਊਗਾ, ਫਿਰ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਇਕੱਲਾ ਹੀ ਬੰਦਾ ਸੀ ਸਰ?
ਹਾਂਜੀ, ਇਹ ਜਦੋਂ ਆਇਆ ਸੀਗਾ, ਇਹ ਇਕੱਲਾ ਹੀ ਸੀਗਾ ਮੋਟਰਸਾਈਕਲ ਤੇ ਤੇ ਵਾਲੀਆਂ ਉਦੋਂ ਝਪੱਟ ਮਾਰ ਕੇ ਲੈ ਗਿਆ ਸੀਗਾ, ਤਾਂ ਜਿਸ ਤੇ ਫਿਰ ਸਾਰੀ ਸੀਸੀਟੀਵੀ ਫੁਟੇਜ ਦੀ ਟ੍ਰੇਲ ਤੋਂ ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ ਹੈਗਾ ਜੀ। ਹੁਣ ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ। ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ, ਜਿੱਥੇ ਕੰਪਲੇਨੈਂਟ ਸੀ ਮਨਜੀਤ ਕੌਰ, ਉਹਨਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਉਹ ਕਿਤੇ ਜਾ ਰਹੇ ਸੀਗੇ ਤਾਂ ਇੱਕ ਮੋਟਰਸਾਈਕਲ ਤੇ ਇੱਕ ਜੋਮੈਟੋ ਵਾਲਾ ਲੜਕਾ ਸੀਗਾ, ਉਹ ਉੱਥੇ ਆਇਆ ਤੇ ਉਹਨਾਂ ਦੀਆਂ ਕੰਨਾਂ ਚੋਂ ਜਿਹੜੀਆਂ ਵਾਲੀਆਂ ਸੀ ਖੋਹ ਕੇ ਲੈ ਗਿਆ, ਪੱਟ ਕੇ ਲੈ ਗਿਆ ਬੇਸਿਕਲੀ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਅਸੀਂ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਅਸੀਂ ਇਹਦੇ ਵਿੱਚ ਵੱਖ-ਵੱਖ ਟੀਮਾਂ, ਥਾਣਾ ਥਰਮਲ ਤੇ ਪੀਸੀਆਰ ਦੀ ਟੀਮ ਹੈ, ਜਿਹੜਾ ਇੰਚਾਰਜ ਪੀਸੀਆਰ ਏਐਸਆਈ ਸੰਜੀਵ ਹੈ, ਇਹਨਾਂ ਦੀ ਟੀਮਾਂ ਅਸੀਂ ਵੱਖ-ਵੱਖ ਬਣਾਈਆਂ। ਇਹਨਾਂ ਦੋ ਟੀਮਾਂ ਨੇ ਸੀਸੀਟੀਵੀ ਫੁਟੇਜ, ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਤਹਿਤ ਕੰਮ ਕਰਦੇ ਹੋਏ ਜਿਹੜਾ ਇਹ ਦੋਸ਼ੀ ਸੀਗਾ ਆਕਾਸ਼ਦੀਪ ਕੁਮਾਰ, ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਇਸ ਜਿਹੜਾ ਦੋਸ਼ੀ ਹੈਗਾ, ਅਸੀਂ ਇਸ ਦਾ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਜੋ ਜੋ ਵੀ ਇਹਦੇ ਵਿੱਚ ਖੋਹ ਹੋਇਆ ਹੈਗਾ, ਫਿਰ ਉਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ।
ਇਹਦੇ ਪੁਰਾਣਾ ਮੁਕੱਦਮਾ ਹੈ ਸਰ ਕੋਈ ਦਰਜ?
ਜੋ ਪ੍ਰੀਲਿਮਿਨਰੀ ਪੁੱਛਗਿੱਛ ਹਜੇ ਤੱਕ ਇਹਦੇ ਸਾਹਮਣੇ ਆਇਆ ਵੀ ਇਹਦਾ ਕੋਈ ਪਾਸਟ ਰਿਕਾਰਡ ਹੈ ਨਹੀਂ, ਇਹ ਜੋਮੈਟੋ ਦੀ ਡਿਲੀਵਰੀ ਦਾ ਕੰਮ ਕਰਦਾ ਹੈਗਾ। ਬਾਕੀ ਫਿਰ ਵੀ ਅਸੀਂ ਰਿਮਾਂਡ ਹਾਸਲ ਕਰਨ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਡੀਪਲੀ ਦੇਖਾਂਗੇ, ਕਿਤੇ ਹੋਰ ਕੋਈ ਮੁਕੱਦਮਾ ਦਰਜ ਹੈ ਜਾਂ ਕਿੱਦਾਂ ਹੈ, ਤੇ ਬਣਦੀ ਅਕੋਰਡਿੰਗਲੀ ਬਣਦੀ ਕਾਰਵਾਈ ਕਰਾਂਗੇ।
ਤੇ ਬਰਾਮਦਗੀ ਹੋ ਗਈ ਸਰ ਇਹ ਤੋਂ?
ਨਹੀਂ, ਹਜੇ ਅਸੀਂ ਜਿਹੜਾ ਦੋਸ਼ੀ ਹੈਗਾ ਉਸ ਨੂੰ ਅਰੈਸਟ ਕਰ ਲਿਆ ਹੈਗਾ ਜੀ। ਬਾਕੀ ਹੁਣ ਦੋਸ਼ੀ ਦੀ ਜਦੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ, ਫਿਰ ਅੱਗੇ ਜੋ ਵੀ ਹੋਊਗਾ, ਫਿਰ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਇਕੱਲਾ ਹੀ ਬੰਦਾ ਸੀ ਸਰ?
ਹਾਂਜੀ, ਇਹ ਜਦੋਂ ਆਇਆ ਸੀਗਾ, ਇਹ ਇਕੱਲਾ ਹੀ ਸੀਗਾ ਮੋਟਰਸਾਈਕਲ ਤੇ ਤੇ ਵਾਲੀਆਂ ਉਦੋਂ ਝਪੱਟ ਮਾਰ ਕੇ ਲੈ ਗਿਆ ਸੀਗਾ, ਤਾਂ ਜਿਸ ਤੇ ਫਿਰ ਸਾਰੀ ਸੀਸੀਟੀਵੀ ਫੁਟੇਜ ਦੀ ਟ੍ਰੇਲ ਤੋਂ ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ ਹੈਗਾ ਜੀ। ਹੁਣ ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ। ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ, ਜਿੱਥੇ ਕੰਪਲੇਨੈਂਟ ਸੀ ਮਨਜੀਤ ਕੌਰ, ਉਹਨਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਉਹ ਕਿਤੇ ਜਾ ਰਹੇ ਸੀਗੇ ਤੇ ਇੱਕ ਮੋਟਰਸਾਈਕਲ ਤੇ ਇੱਕ ਜੋਮੈਟੋ ਵਾਲਾ ਲੜਕਾ ਸੀਗਾ, ਉਹ ਉੱਥੇ ਆਇਆ ਤੇ ਉਹਨਾਂ ਦੀਆਂ ਕੰਨਾਂ ਚੋਂ ਜਿਹੜੀਆਂ ਵਾਲੀਆਂ ਸੀ ਖੋਹ ਕੇ ਲੈ ਗਿਆ, ਪੱਟ ਕੇ ਲੈ ਗਿਆ ਬੇਸਿਕਲੀ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਅਸੀਂ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਅਸੀਂ ਇਹਦੇ ਵਿੱਚ ਵੱਖ-ਵੱਖ ਟੀਮਾਂ, ਥਾਣਾ ਥਰਮਲ ਤੇ ਪੀਸੀਆਰ ਦੀ ਟੀਮ ਹੈ, ਜਿਹੜਾ ਇੰਚਾਰਜ ਪੀਸੀਆਰ ਏਐਸਆਈ ਸੰਜੀਵ ਹੈ, ਇਹਨਾਂ ਦੀ ਟੀਮਾਂ ਅਸੀਂ ਵੱਖ-ਵੱਖ ਬਣਾਈਆਂ। ਇਹਨਾਂ ਦੋ ਟੀਮਾਂ ਨੇ ਸੀਸੀਟੀਵੀ ਫੁਟੇਜ, ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਤਹਿਤ ਕੰਮ ਕਰਦੇ ਹੋਏ ਜਿਹੜਾ ਇਹ ਦੋਸ਼ੀ ਸੀਗਾ ਆਕਾਸ਼ਦੀਪ ਕੁਮਾਰ, ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਇਸ ਜਿਹੜਾ ਦੋਸ਼ੀ ਹੈਗਾ, ਅਸੀਂ ਇਸ ਦਾ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਜੋ ਜੋ ਵੀ ਇਹਦੇ ਵਿੱਚ ਖੋਹ ਹੋਇਆ ਹੈਗਾ, ਫਿਰ ਉਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ।
ਇਹਦੇ ਪੁਰਾਣਾ ਮੁਕੱਦਮਾ ਹੈ ਸਰ ਕੋਈ?
ਜੋ ਪ੍ਰੀਲਿਮਿਨਰੀ ਪੁੱਛਗਿੱਛ ਹਜੇ ਤੱਕ ਇਹਦੇ ਸਾਹਮਣੇ ਆਇਆ ਵੀ ਇਹਦਾ ਕੋਈ ਪਾਸਟ ਰਿਕਾਰਡ ਹੈ ਨਹੀਂ, ਇਹ ਜੋਮੈਟੋ ਦੀ ਡਿਲੀਵਰੀ ਦਾ ਕੰਮ ਕਰਦਾ ਹੈਗਾ। ਬਾਕੀ ਫਿਰ ਵੀ ਅਸੀਂ ਰਿਮਾਂਡ ਹਾਸਲ ਕਰਨ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਡੀਪਲੀ ਦੇਖਾਂਗੇ, ਕਿਤੇ ਹੋਰ ਕੋਈ ਮੁਕੱਦਮਾ ਦਰਜ ਹੈ ਜਾਂ ਕਿੱਦਾਂ ਹੈ, ਤੇ ਬਣਦੀ ਅਕੋਰਡਿੰਗਲੀ ਬਣਦੀ ਕਾਰਵਾਈ ਕਰਾਂਗੇ।
ਤੇ ਬਰਾਮਦਗੀ ਹੋ ਗਈ ਸਰ ਇਹ?
ਨਹੀਂ, ਹਜੇ ਅਸੀਂ ਜਿਹੜਾ ਦੋਸ਼ੀ ਹੈਗਾ ਉਸ ਨੂੰ ਅਰੈਸਟ ਕਰ ਲਿਆ ਹੈਗਾ ਜੀ। ਬਾਕੀ ਹੁਣ ਦੋਸ਼ੀ ਦੀ ਜਦੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ, ਫਿਰ ਅੱਗੇ ਜੋ ਵੀ ਹੋਊਗਾ, ਫਿਰ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਇਕੱਲਾ ਹੀ ਬੰਦਾ ਸੀ ਸਰ?
ਹਾਂਜੀ, ਇਹ ਜਦੋਂ ਆਇਆ ਸੀਗਾ, ਇਹ ਇਕੱਲਾ ਹੀ ਸੀਗਾ ਮੋਟਰਸਾਈਕਲ ਤੇ ਤੇ ਵਾਲੀਆਂ ਉਦੋਂ ਝਪੱਟ ਮਾਰ ਕੇ ਲੈ ਗਿਆ ਸੀਗਾ, ਤਾਂ ਜਿਸ ਤੇ ਫਿਰ ਸਾਰੀ ਸੀਸੀਟੀਵੀ ਫੁਟੇਜ ਦੀ ਟ੍ਰੇਲ ਤੋਂ ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ ਹੈਗਾ ਜੀ। ਹੁਣ ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।